ਸੋ ਪ੍ਰਨੀਤੀ ਚੋਪੜਾ ਅਤੇ ਰਾਘਵ ਚੱਢਾ ਨਾਲ ਜੁੜੀ ਖਬਰ ਸਾਹਮਣੇ ਆ ਰਹੀ ਹੈ। ਦੀਵਾਲੀ ਤੇ ਪ੍ਰਨੀਤੀ ਚੋਪੜਾ ਦੇ ਘਰ ਕਿਲਕਾਰੀਆਂ ਗੂੰਜੀਆਂ ਨੇ, ਬੇਟੇ ਨੂੰ ਜਨਮ ਦਿੱਤਾ ਹੈ। ਦੱਸ ਦਈਏ ਕਿ ਵਿਆਹ ਦੇ 2 ਸਾਲ ਬਾਅਦ ਰਾਘਵ ਚੱਢਾ ਪਿਤਾ ਬਣੇ ਨੇ। ਸੋ ਪ੍ਰਨੀਤੀ ਚੋਪੜਾ ਨੇ ਮਾਂ ਬਣਨ ਦੀ ਖੁਸ਼ੀ ਆਪਣੇ ਫੈਨਸ ਨਾਲ ਸਾਂਝੀ ਕੀਤੀ। ਅਦਾਕਾਰਾ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਫੈਨਸ ਅਤੇ ਫਿਲਮੀ ਸਿਤਾਰੇ ਉਸ ਨੂੰ ਵਧਾਈਆਂ ਦੇ ਨਾਲ ਭਰ ਰਹੇ ਨੇ। ਅਦਾਕਾਰਾ ਨੇ ਸੋਸ਼ਲ ਮੀਡੀਆ ਤੇ ਆਪਣੇ ਪਤੀ ਅਤੇ ਆਪ ਨੇਤਾ ਰਾਘਵ ਚੱਢਾ ਨਾਲ ਇਹ ਖੁਸ਼ਖਬਰੀ ਸਾਂਝੀ ਕੀਤੀ ਹੈ। ਇਸ ਜੋੜੇ ਨੇ ਇੰਸਟਾਗ੍ਰਾਮ ਤੇ ਪੋਸਟ ਵਿੱਚ ਆਉਣ ਵਾਲੇ ਮਾਤਾ-ਪਿਤਾ ਬਣਨ ਦਾ ਐਲਾਨ ਕੀਤਾ ਸੀ। ਉਹਨਾਂ ਨੇ ਲਿਖਿਆ ਸੀ, "ਸਾਡਾ ਬੱਚਾ ਆਖਿਰਕਾਰ ਸਾਡੇ ਨਾਲ ਹੈ। ਇਸ ਖੁਸ਼ੀ ਦੇ ਸਾਹਮਣੇ ਅਸੀਂ ਆਪਣੇ ਪਿਛਲੇ ਜੀਵਨ ਨੂੰ ਭੁੱਲ ਗਏ ਹਾਂ। ਸਾਡੇ ਦਿਲ ਖੁਸ਼ੀ ਨਾਲ ਭਰੇ ਹੋਏ ਨੇ। ਪਹਿਲਾਂ ਸਾਡੇ ਕੋਲ ਅਸੀਂ ਦੋਵੇਂ ਸਾਂ, ਹੁਣ ਸਾਡੇ ਕੋਲ ਸਭ ਕੁਝ ਹੈ। ਸ਼ੁਕਰਗੁਜ਼ਾਰੀ ਪ੍ਰਨੀਤੀ ਰਾਘਵ।" ਸੋ ਦੱਸ ਦਈਏ ਕਿ ਰਾਘਵ ਚੱਢਾ ਦੇ ਵੱਲੋਂ ਅਤੇ ਪ੍ਰਨੀਤੀ ਚੋਪੜਾ ਵੱਲੋਂ ਇਹ ਖੁਸ਼ੀ ਆਪਣੇ ਫੈਨਸ ਨਾਲ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ, "He is finally here, our baby boy." ਜੀ ਹਾਂ, ਇਹ ਵਾਲੀ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਲੋਕ ਟਿੱਪਣੀਆਂ ਕਰ ਰਹੇ ਨੇ, ਉਸ ਦੀ ਨਵੀਂ ਯਾਤਰਾ ਲਈ ਸ਼ੁਭਕਾਮਨਾਵਾਂ ਦੇ ਰਹੇ ਨੇ। ਪ੍ਰਨੀਤੀ ਚੋਪੜਾ ਡਿਲੀਵਰੀ ਤੋਂ ਪਹਿਲਾਂ ਆਪਣੇ ਪਤੀ ਰਾਘਵ ਚੱਢਾ ਦੇ ਜੱਦੀ ਸ਼ਹਿਰ ਦਿੱਲੀ ਪਹੁੰਚੀ। ਉਸ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ। ਰਾਘਵ ਚੱਢਾ ਵੀ ਆਪਣੀ ਪਤਨੀ ਨਾਲ ਸਨ। ਰਾਘਵ ਅਤੇ ਪ੍ਰਨੀਤੀ ਦੇ ਪਰਿਵਾਰ ਵੀ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਨੇ। ਸੋ ਪ੍ਰਨੀਤੀ ਨੇ 25 ਅਗਸਤ 2025 ਨੂੰ ਆਪਣੀ ਪ੍ਰੈਗਨੈਂਸੀ ਦਾ ਐਲਾਨ ਕੀਤਾ ਸੀ। ਇਸ ਜੋੜੇ ਨੇ ਸੋਸ਼ਲ ਮੀਡੀਆ ਤੇ ਇੱਕ ਕੇਕ ਦੀ ਤਸਵੀਰ ਸਾਂਝੀ ਕੀਤੀ ਸੀ, ਜਿਸ ਵਿੱਚ ਛੋਟੇ-ਛੋਟੇ ਪੈਰਾਂ ਦੇ ਨਿਸ਼ਾਨ ਸਨ, ਜਿਨ੍ਹਾਂ ਤੇ 1 + 1 = 3 ਲਿਖਿਆ ਹੋਇਆ ਸੀ, ਜੋ ਨਵੇਂ ਮਹਿਮਾਨ ਦੇ ਸਵਾਗਤ ਨੂੰ ਦਰਸਾਉਂਦਾ ਹੈ। ਸੋ ਹੁਣੇ ਉਹਨਾਂ ਦੇ ਘਰੇ ਇੱਕ ਬੱਚੇ ਨੇ ਜਨਮ ਲਿਆ ਹੈ। ਰਾਘਵ ਚੱਢਾ ਅਤੇ ਪ੍ਰਨੀਤੀ ਚੋਪੜਾ ਮਾਤਾ-ਪਿਤਾ ਬਣ ਗਏ ਨੇ। Bureau report, Ludhiana live. ਸੋ ਪ੍ਰਨੀਤੀ ਚੋਪੜਾ ਅਤੇ ਰਾਘਵ ਚੱਢਾ ਨਾਲ ਜੁੜੀ ਖਬਰ ਸਾਹਮਣੇ ਆ ਰਹੀ ਹੈ। ਦੀਵਾਲੀ ਤੇ ਪ੍ਰਨੀਤੀ ਚੋਪੜਾ ਦੇ ਘਰ ਕਿਲਕਾਰੀਆਂ ਗੂੰਜੀਆਂ ਨੇ, ਬੇਟੇ ਨੂੰ ਜਨਮ ਦਿੱਤਾ ਹੈ। ਦੱਸ ਦਈਏ ਕਿ ਵਿਆਹ ਦੇ 2 ਸਾਲ ਬਾਅਦ ਰਾਘਵ ਚੱਢਾ ਪਿਤਾ ਬਣੇ ਨੇ। ਸੋ ਪ੍ਰਨੀਤੀ ਚੋਪੜਾ ਨੇ ਮਾਂ ਬਣਨ ਦੀ ਖੁਸ਼ੀ ਆਪਣੇ ਫੈਨਸ ਨਾਲ ਸਾਂਝੀ ਕੀਤੀ। ਅਦਾਕਾਰਾ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਫੈਨਸ ਅਤੇ ਫਿਲਮੀ ਸਿਤਾਰੇ ਉਸ ਨੂੰ ਵਧਾਈਆਂ ਦੇ ਨਾਲ ਭਰ ਰਹੇ ਨੇ। ਅਦਾਕਾਰਾ ਨੇ ਸੋਸ਼ਲ ਮੀਡੀਆ ਤੇ ਆਪਣੇ ਪਤੀ ਅਤੇ ਆਪ ਨੇਤਾ ਰਾਘਵ ਚੱਢਾ ਨਾਲ ਇਹ ਖੁਸ਼ਖਬਰੀ ਸਾਂਝੀ ਕੀਤੀ ਹੈ। ਇਸ ਜੋੜੇ ਨੇ ਇੰਸਟਾਗ੍ਰਾਮ ਤੇ ਪੋਸਟ ਵਿੱਚ ਆਉਣ ਵਾਲੇ ਮਾਤਾ-ਪਿਤਾ ਬਣਨ ਦਾ ਐਲਾਨ ਕੀਤਾ ਸੀ। ਉਹਨਾਂ ਨੇ ਲਿਖਿਆ ਸੀ, "ਸਾਡਾ ਬੱਚਾ ਆਖਿਰਕਾਰ ਸਾਡੇ ਨਾਲ ਹੈ। ਇਸ ਖੁਸ਼ੀ ਦੇ ਸਾਹਮਣੇ ਅਸੀਂ ਆਪਣੇ ਪਿਛਲੇ ਜੀਵਨ ਨੂੰ ਭੁੱਲ ਗਏ ਹਾਂ। ਸਾਡੇ ਦਿਲ ਖੁਸ਼ੀ ਨਾਲ ਭਰੇ ਹੋਏ ਨੇ। ਪਹਿਲਾਂ ਸਾਡੇ ਕੋਲ ਅਸੀਂ ਦੋਵੇਂ ਸਾਂ, ਹੁਣ ਸਾਡੇ ਕੋਲ ਸਭ ਕੁਝ ਹੈ। ਸ਼ੁਕਰਗੁਜ਼ਾਰੀ ਪ੍ਰਨੀਤੀ ਰਾਘਵ।" ਸੋ ਦੱਸ ਦਈਏ ਕਿ ਰਾਘਵ ਚੱਢਾ ਦੇ ਵੱਲੋਂ ਅਤੇ ਪ੍ਰਨੀਤੀ ਚੋਪੜਾ ਵੱਲੋਂ ਇਹ ਖੁਸ਼ੀ ਆਪਣੇ ਫੈਨਸ ਨਾਲ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ, "He is finally here, our baby boy." ਜੀ ਹਾਂ, ਇਹ ਵਾਲੀ ਪੋਸਟ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਲੋਕ ਟਿੱਪਣੀਆਂ ਕਰ ਰਹੇ ਨੇ, ਉਸ ਦੀ ਨਵੀਂ ਯਾਤਰਾ ਲਈ ਸ਼ੁਭਕਾਮਨਾਵਾਂ ਦੇ ਰਹੇ ਨੇ। ਪ੍ਰਨੀਤੀ ਚੋਪੜਾ ਡਿਲੀਵਰੀ ਤੋਂ ਪਹਿਲਾਂ ਆਪਣੇ ਪਤੀ ਰਾਘਵ ਚੱਢਾ ਦੇ ਜੱਦੀ ਸ਼ਹਿਰ ਦਿੱਲੀ ਪਹੁੰਚੀ। ਉਸ ਨੂੰ ਹਸਪੀਟਲ ਭਰਤੀ ਕਰਵਾਇਆ ਗਿਆ। ਰਾਘਵ ਚੱਢਾ ਵੀ ਆਪਣੀ ਪਤਨੀ ਨਾਲ ਸਨ। ਰਾਘਵ ਅਤੇ ਪ੍ਰਨੀਤੀ ਦੇ ਪਰਿਵਾਰ ਵੀ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਨੇ। ਸੋ ਪ੍ਰਨੀਤੀ ਨੇ 25 ਅਗਸਤ 2025 ਨੂੰ ਆਪਣੀ ਪ੍ਰੈਗਨੈਂਸੀ ਦਾ ਐਲਾਨ ਕੀਤਾ ਸੀ। ਇਸ ਜੋੜੇ ਨੇ ਸੋਸ਼ਲ ਮੀਡੀਆ ਤੇ ਇੱਕ ਕੇਕ ਦੀ ਤਸਵੀਰ ਸਾਂਝੀ ਕੀਤੀ ਸੀ, ਜਿਸ ਵਿੱਚ ਛੋਟੇ-ਛੋਟੇ ਪੈਰਾਂ ਦੇ ਨਿਸ਼ਾਨ ਸਨ, ਜਿਨ੍ਹਾਂ ਤੇ 1 1 = 3 ਲਿਖਿਆ ਹੋਇਆ ਸੀ, ਜੋ ਨਵੇਂ ਮਹਿਮਾਨ ਦੇ ਸਵਾਗਤ ਨੂੰ ਦਰਸਾਉਂਦਾ ਹੈ। ਸੋ ਹੁਣੇ ਉਹਨਾਂ ਦੇ ਘਰੇ ਇੱਕ ਬੱਚੇ ਨੇ ਜਨਮ ਲਿਆ ਹੈ। ਰਾਘਵ ਚੱਢਾ ਅਤੇ ਪਰਨੀਤੀ ਚੋਪੜਾ ਮਾਤਾ-ਪਿਤਾ ਬਣ ਗਏ ਨੇ। Bureau report, Ludhiana live.